ਪਾਣੀਪਤ ਦਾ ਨੰਬਰ ਹੈ ਜੀ।
ਹਾਂਜੀ।
ਫਸਟ ਓਨਰ ਹੈ। ਇਹ ਗੱਡੀ ਆਪਾਂ ਦੇ ਦਾਂਗੇ ਤੁਹਾਨੂੰ 1,20,000 ਰੁਪਏ ਦੀ।
ਸੋ ਆਹ ਖੜੀ ਇੱਕ ਗ੍ਰੇ ਕਲਰ ਦੀ swift ਗੱਡੀ ਦੇਖ ਸਕਦੇ ਹੋ ਬਾਈ। ਉਹ ਚੰਗੀ ਤਰ੍ਹਾਂ ਦਿਖਾ ਦੇ ਮਾੜਾ ਜਿਹਾ, ਇੰਟੀਰੀਅਰ ਵਗੈਰਾ ਸਾਰਾ ਓਰੀਜਨਲ ਹੈ ਇਹਦਾ?
ਹਾਂ ਜੀ ਹਾਂ।
ਲੈ ਵੀ, ਇਹ ਕਿੰਨੀ ਪਾਸਿੰਗ ਹੈ?
ਇਹਦੀ ਹੈਗੀ ਹੈ ਜੀ 27 ਤੱਕ।
ਔਰ ਇਹ ਕਿੰਨੇ ਤੱਕ ਦੇ ਦੋਗੇ? 2,40,000 ਰੁਪਏ ਦੀ ਆ ਦੇਖ ਸਕਦੇ ਹੋ ਵੀ swift ਗੱਡੀ ਖੜੀ ਆ ਔਰ 2016 ਮਾਡਲ ਆ ਬਾਈ, swift ਗੱਡੀ ਦੇਖ ਸਕਦੇ ਹੋ।
ਲੈ।
ਇਹ ਕਿੰਨਾ ਕਿਲੋਮੀਟਰ ਚੱਲੀ ਹੋਈ ਹੈ?
ਇਹ ਚੱਲੀ ਹੋਈ ਹੈ ਜੀ 85,000।
ਤੇ ਇਹਦਾ ਕੀ ਮੰਗਦੇ ਹੋ ਜੀ?
ਇਹਦੀ ਆਪਾਂ 2,70,000 ਦੀ ਦੇ ਦਾਂਗੇ।
2 ਲੱਖ ਸਿਰਫ 70,000 ਰੁਪਏ ਤੁਹਾਨੂੰ ਆਹ ਗੱਡੀ swift ਮਿਲ ਜੂਗੀ।
ਦੇ ਦਾਂਗੇ।
4,70,000 ਚ ਤੁਹਾਨੂੰ verna ਮਿਲ ਜੂਗੀ। ਕਿੰਨਾ ਮਾਡਲ ਆ? ਆ ਵੀ ਦਿਖਾ ਦੇ ਬਾਈ ਅੰਦਰੋਂ, ਬੜੀ ਸੋਹਣੀ ਕੰਡੀਸ਼ਨ ਆ ਬਾਈ, ਆਹ ਦੇਖ ਸਕਦੇ ਹੋ ਅੰਦਰੋਂ। ਔਰ ਇਹਦਾ ਕੀ ਮੰਗਦੇ ਹੋ ਜੀ? 2,70,000 ਚ ਤੁਹਾਨੂੰ swift Dzire ਮਿਲ ਜੂਗੀ ਬਾਈ, ਦੇਖ ਸਕਦੇ ਹੋ। ਹਾਂਜੀ ਦੋਸਤੋ, ਕੀ ਹਾਲ ਚਾਲ ਤੁਹਾਡਾ ਸਾਰਿਆਂ ਦਾ? ਸਵਾਗਤ ਹੈ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਦੋਸਤੋ, ਅੱਜ ਆਪਾਂ ਆਏ ਹਾਂ ਸਮਾਣਾ ਸ਼ਹਿਰ ਦੇ ਅੰਦਰ, ਜਿੱਥੇ ਕਿ ਤੁਹਾਨੂੰ ਹਰ ਤਰ੍ਹਾਂ ਦੀ ਗੱਡੀ ਮਿਲ ਜੂਗੀ। ਔਰ ਅੱਜ ਆਪਾਂ ਦੇਖਣ ਲੱਗੇ ਹਾਂ ਸਵਿਫਟਾਂ ਦੇ ਜਿਹੜੇ ਸ਼ੌਕੀਨ ਨੇ, ਉਹ ਆ ਵੀਡੀਓ ਜ਼ਰੂਰ ਦੇਖਿਓ, ਠੀਕ ਹੈ। ਸੋ ਬਾਈ ਨਾਲ ਗੱਲਬਾਤ ਕਰਨ। ਸਤਿ ਸ਼੍ਰੀ ਅਕਾਲ ਬਾਈ ਜੀ, ਕੀ ਹਾਲ ਚਾਲ ਹੈ ਜੀ?
ਸਤਿ ਸ਼੍ਰੀ ਅਕਾਲ ਜੀ। ਵਧੀਆ ਵੀਰੇ, ਵਧੀਆ।
ਕਿੱਦਾਂ ਦੀਆਂ ਗੱਡੀਆਂ ਨੇ, ਮਤਲਬ ਕਿ ਕਿਹੜੀ ਮਰਜ਼ੀ ਬੰਦਾ ਲਿਜਾ ਸਕਦਾ ਇੱਥੋਂ, ਜਿਹੜੀ ਗੱਡੀ ਇੱਥੇ ਨਹੀਂ ਖੜੀ।
ਜੀ ਹਾਂ, ਜਿਹੜੀ ਗੱਡੀ ਮੌਕੇ ਤੇ ਨਹੀਂ ਵੀ ਖੜੀ ਸੀ, ਆਪਾਂ ਉਹ ਵੀ ਪ੍ਰੋਵਾਈਡ ਕਰਵਾ ਦਾਂਗੇ।
ਓਕੇ, ਪਰ ਅੱਜ ਆਪਾਂ ਦਿਖਾਉਣ ਲੱਗੇ, ਆਪਾਂ ਇੱਥੋਂ ਸ਼ੁਰੂ ਕਰ ਲੈਣਾ, ਇੱਧਰੋਂ ਸ਼ੁਰੂ ਕਰ ਲੈਣਾ ਗੱਡੀ ਤੋਂ, ਠੀਕ ਹੈ ਜੀ।
ਹਾਂਜੀ, ਆ ਜਾਓ ਬਾਈ।
ਆਹ ਗੱਡੀ ਬਾਰੇ ਸਾਨੂੰ ਕੱਲੀ ਕੱਲੀ ਗੱਡੀ ਬਾਰੇ ਡਿਟੇਲ ਦੱਸੀ ਜਾਓ, ਸਾਰੇ ਦਰਸ਼ਕਾਂ ਦੇਖੀ ਜਾਓ ਬਾਈ, ਵੀਡੀਓ ਨੂੰ ਸ਼ੇਅਰ ਕਰੀ ਜਾਓ। ਆਹ ਗੱਡੀ ਬਾਰੇ ਡਿਟੇਲ ਦੱਸੋ ਜੀ।
ਇਹ ਬੀਟ ਹੈ ਜੀ, 15 ਮਾਡਲ ਹੈ, ਫਸਟ ਓਨਰ ਹੈ ਜੀ।
ਅੱਛਾ ਅੱਛਾ ਜੀ,
ਬੰਪਰ ਛੱਡ ਕੇ ਤਕਰੀਬਨ ਗੱਡੀ ਜੈਨੂਅਨ ਹੈ ਜੀ ਸਾਰੀ।
ਠੀਕ ਹੈ ਜੀ। ਤੇ ਹਾਂਜੀ,
ਪਾਣੀਪਤ ਦਾ ਨੰਬਰ ਹੈ ਜੀ, ਫਸਟ ਓਨਰ ਹੈ। ਇਹ ਗੱਡੀ ਆਪਾਂ ਦੇ ਦਾਂਗੇ ਤੁਹਾਨੂੰ 1,20,000 ਰੁਪਏ ਦੀ।
ਠੀਕ ਹੈ ਜੀ। ਸੋ ਜਰਾ ਗੱਡੀ ਥੋੜ੍ਹੀ ਜਿਹੀ ਅੰਦਰੋਂ ਦਿਖਾ ਦੇ ਮਾੜੀ ਜੀ। ਆ ਬਾਈ, ਅੰਦਰੋਂ ਇਦਾਂ ਦੀ ਗੱਡੀ ਹੈ, ਬੜੀ ਵਧੀਆ ਕੰਡੀਸ਼ਨ ਹੈ, ਠੀਕ ਹੈ ਗੱਡੀ ਦੀ। ਜਿਹੜੀ ਆਪਣੇ ਲਵੇ swift Dzire ਬਾਈ, ਇਹ ਕਿੰਨਾ ਮਾਡਲ ਆ?
ਇਹ 14 ਮਾਡਲ ਹੈ ਜੀ।
2014 ਮਾਡਲ ਹੈ। ਔਰ ਕਿੰਨੀ ਪਾਸਿੰਗ ਹੈ ਇਹਦੀ?
ਇਹਦੀ ਹੈਗੀ ਹੈ ਜੀ 29 ਤੱਕ ਪਾਸਿੰਗ ਹੈ।
29 ਤੱਕ ਪਾਸਿੰਗ ਹੈ ਜੀ। ਤੇ ਸਾਰਾ ਕੁਝ ਓਰੀਜਨਲ ਹੈ ਇਹਦਾ, ਟਾਇਰ ਵਗੈਰਾ, ਬੰਪਰ ਵਗੈਰਾ, ਇੰਟੀਰੀਅਰ ਵਗੈਰਾ ਬਾਈ ਦਿਖਾ ਦੇ ਅੰਦਰੋਂ ਚੰਗੀ ਤਰ੍ਹਾਂ, ਸੀਟ ਕਵਰ ਸਭ ਕੁਝ ਓਰੀਜਨਲ ਆ ਗੱਡੀ ਦਾ।
ਹਾਂ ਜੀ ਹਾਂ, ਬੰਪਰ ਛੱਡ ਕੇ ਫਸਟ ਓਨਰ ਕਾਰ ਹੈ ਜੀ।
ਫਸਟ ਓਨਰ ਕਾਰ ਹੈ। ਤੇ ਇਹਦਾ ਕੀ ਪ੍ਰਾਈਸ ਹੈ ਜੀ?
ਇਹ ਆਪਾਂ 3,25,000 ਰੁਪਏ ਦੀ ਦੇ ਦਾਂਗੇ ਜੀ।
3,25,000 ਡਿਮਾਂਡ ਹੈ, ਦੇ ਦੋਗੇ 3,25,000 ਤੱਕ ਆ ਬਈ ਆ ਗੱਡੀ ਮਿਲ ਜੂਗੀ ਤੁਹਾਨੂੰ swift Dzire।
ਦੇ ਦਾਂਗੇ ਜੀ ਆਪਾਂ ਇੰਨੇ ਦੀ।
ਤੇ ਆਹ ਗੱਡੀ ਖੜੀ ਆ ਬਾਈ, verna ਗੱਡੀ ਖੜੀ ਆ, ਇਹ ਕਿੰਨਾ ਮਾਡਲ ਹੈ ਜੀ?
ਇਹ verna 15 model ਹੈ ਜੀ, 6 ਏਅਰ ਬੈਗ ਨੇ, ਪੁਸ਼ ਬਟਨ ਸਟਾਰਟ ਹੈ।
15। ਠੀਕ ਹੈ ਜੀ। ਤੇ ਬਾਈ ਅੰਦਰੋਂ ਦਿਖਾ ਦੇ ਮਾੜੀ ਜੀ ਗੱਡੀ, ਇਹਦੇ ਸੀਟ ਕਵਰ ਵਗੈਰਾ ਕਿਵੇਂ ਨੇ, ਇੰਟੀਰੀਅਰ ਵਗੈਰਾ ਦਿਖਾ ਦਿਓ ਚੰਗੀ ਤਰ੍ਹਾਂ। ਇਹਦਾ ਸਾਰਾ ਕੁਝ ਓਰੀਜਨਲ ਹੈ।
ਹਾਂ ਜੀ ਹਾਂ।
ਠੀਕ ਹੈ ਜੀ। ਤੇ ਇਹ ਕਿੰਨੀ ਕਿਲੋਮੀਟਰ ਚੱਲੀ ਹੋਈ ਹੈ ਪਤਾ ਕੁਛ?
ਇਹ 1 ਲੱਖ ਦੇ ਕਰੀਬ ਚੱਲੀ ਹੋਈ ਹੈ ਜੀ।
1 ਲੱਖ।
ਹਾਂ ਜੀ, ਜੈਨੂਅਨ ਚੱਲੀ ਹੈ।
ਠੀਕ ਹੈ ਜੀ। ਇਹਦਾ ਕੀ ਮੰਗਦੇ ਹੋ ਜੀ?
ਇਹ ਆਪਾਂ 4,70,000 ਦੀ ਦੇ ਦਾਂਗੇ।
4,70,000 ਜਾਂ ਤੁਹਾਨੂੰ verna ਮਿਲ ਜੂਗੀ। ਕਿੰਨਾ ਮਾਡਲ ਆ?
15 ਮਾਡਲ, 6 ਏਅਰ ਬੈਗ।
15 ਮਾਡਲ। ਠੀਕ ਹੈ ਜੀ। ਅੱਛਾ ਵੀਰ, ਜਿਹੜੀ ਜਿੰਨੇ ਵੀ ਗੱਡੀਆਂ ਖੜੀਆਂ ਨੇ ਆਪਣੇ ਹਰਿਆਣੇ ਨੰਬਰ ਦੀਆਂ, NOC ਨਾਲ ਦੋਗੇ ਕਰਵਾ ਕੇ?
ਹਾਂਜੀ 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 ਹਾਂ, ਕਰਵਾ ਕੇ ਦੇਵਾਂਗੇ। ਜਿੱਥੋਂ ਦੀ ਕਹੋਗੇ ਉੱਥੋਂ ਦੀ ਆਪਾਂ NOC ਕਢਵਾ ਦਾਂਗੇ।
ਅੱਛਾ ਠੀਕ ਹੈ, ਸਾਰੇ ਪੱਕੇ ਨੰਬਰ ਦੀਆਂ ਨੇ ਹੈਂ।
ਹਾਂ ਜੀ ਹਾਂ।
ਠੀਕ ਹੈ ਜੀ। ਸੋ ਆਹ ਬਾਈ ਇੱਕ ਹੋਰ ਗੱਡੀ ਖੜੀ ਆ ਆਪਣੇ ਕੋਲ, swift ਗੱਡੀ। ਇਹ ਕਿੰਨਾ ਮਾਡਲ ਆ ਬਾਈ?
ਇਹ 16 ਮਾਡਲ ਹੈ ਜੀ, 16 ਮਾਡਲ ਹੈ।
ਹਾਂਜੀ, 2016 ਮਾਡਲ ਆ ਬਾਈ, swift ਗੱਡੀ ਦੇਖ ਸਕਦੇ ਹੋ। ਇਹ ਕਿੰਨਾ ਕਿਲੋਮੀਟਰ ਚੱਲੀ ਹੋਈ ਹੈ?
ਇਹ ਚੱਲੀ ਹੋਈ ਹੈ ਜੀ 85,000।
85,000 ਕਿਲੋਮੀਟਰ ਚੱਲੀ ਹੋਈ ਆ ਬਾਈ। ਅੰਦਰੋਂ ਦੇਖ ਲਿਆ ਤੁਸੀਂ, ਗੱਡੀ ਬੜੀ ਵਧੀਆ ਕੰਡੀਸ਼ਨ ਆ। ਸੋ ਇਹਦੀ ਪਾਸਿੰਗ?
ਇਹਦੀ ਪਾਸਿੰਗ ਹੈਗੀ ਹੈ ਜੀ 31 ਤੱਕ।
31 ਤੱਕ। ਤੇ ਇਹਦਾ ਕੀ ਮੰਗਦੇ ਹੋ ਜੀ ਰੇਟ?
ਇਹਦੀ ਆਪਾਂ 3,65,000 ਰੁਪਏ ਦੀ ਦੇ ਦਾਂਗੇ।
3,65,000 ਰੁਪਏ ਤੁਹਾਨੂੰ ਆਹ swift ਗੱਡੀ ਮਿਲ ਜੂਗੀ। ਸੋ ਆਹ ਖੜੀ ਇੱਕ ਗ੍ਰੇ ਕਲਰ ਦੀ swift ਗੱਡੀ, ਦੇਖ ਸਕਦੇ ਹੋ ਬਾਈ। ਇਹ ਕਿੰਨਾ ਮਾਡਲ ਹੈ ਵੀਰ ਜੀ?
ਇਹ 12 ਮਾਡਲ ਹੈ ਜੀ।
12 ਮਾਡਲ ਆ ਬਾਈ। ਅੰਦਰੋਂ ਚੰਗੀ ਤਰ੍ਹਾਂ ਦਿਖਾ ਦੇ ਮਾੜਾ ਜਿਹਾ, ਇੰਟੀਰੀਅਰ ਵਗੈਰਾ ਸਾਰਾ ਓਰੀਜਨਲ ਹੈ ਇਹਦਾ?
ਹਾਂ ਜੀ ਹਾਂ।
ਲੈ ਵੀ ਇਹ ਕਿੰਨੀ ਪਾਸਿੰਗ ਹੈ?
ਇਹਦੀ ਹੈਗੀ ਹੈ ਜੀ 27 ਤੱਕ।
ਔਰ ਇਹ ਕਿੰਨੇ ਤੱਕ ਦੇ ਦੋਗੇ?
ਇਹ ਆਪਾਂ ਤੁਹਾਨੂੰ 2,40,000 ਰੁਪਏ ਦੀ ਦੇ ਦਾਂਗੇ।
2,40,000 ਰੁਪਏ ਦੀ ਆ ਦੇਖ ਸਕਦੇ ਹੋ ਵੀ swift ਗੱਡੀ ਖੜੀ ਆ। ਔਰ ਇੱਧਰ ਵਾਈਟ ਕਲਰ ਦੀ ਇੱਕ swift ਗੱਡੀ ਹੋਰ ਖੜੀ ਆ। ਇਹ ਕਿੰਨਾ ਮਾਡਲ ਹੈ ਜੀ?
ਇਹ 13 ਮਾਡਲ ਹੈ ਜੀ।
2013 ਮਾਡਲ ਆ। ਇਹ ਕਿੰਨਾ ਚੱਲੀ ਹੋਈ ਹੈ ਜੀ?
ਹਾਂਜੀ, ਇਹ 82,000 ਚੱਲੀ ਹੋਈ ਹੈ ਜੀ।
82,000 ਕਿਲੋਮੀਟਰ ਚੱਲੀ ਹੋਈ ਹੈ ਬਾਈ। ਇੱਕ ਵਾਰੀ ਅੰਦਰੋਂ ਦਿਖਾ ਦੇ, ਇਹਦੀ ਵੀ ਕੰਡੀਸ਼ਨ ਮੈਨੂੰ ਬਹੁਤ ਸੋਹਣੀ ਲੱਗ ਰਹੀ ਆ ਬਾਈ। ਆਹ ਦੇਖ ਸਕਦੇ ਹੋ, ਅੰਦਰੋਂ ਸਾਰਾ ਕੁਝ ਓਰੀਜਨਲ ਹੈ। ਤੇ ਇਹਦਾ ਕੀ ਮੰਗਦੇ ਹੋ ਜੀ?
ਇਹਦੇ ਆਪਾਂ 2,70,000 ਦੀ ਦੇ ਦਾਂਗੇ।
2 ਲੱਖ ਸਿਰਫ 70,000 ਰੁਪਏ ਤੁਹਾਨੂੰ ਆਹ ਗੱਡੀ swift ਮਿਲ ਜੂਗੀ। ਔਰ ਇਹਦੇ ਨਾਲ ਹੀ ਖੜੀ ਹੈ ਇੱਕ swift ਗੱਡੀ ਡਿਜ਼ਾਇਰ, ਨਹੀਂ ਕੱਲੀ swift ਹੈ। ਸੋ ਇਹ swift ਦਾ ਕਿੰਨਾ ਮਾਡਲ ਹੈ ਜੀ?
ਇਹ 17 ਮਾਡਲ ਹੈ ਜੀ, 12ਵੇਂ ਮਹੀਨੇ ਦੀ।
2017 ਮਾਡਲ, 12ਵਾਂ ਮਹੀਨਾ ਬਾਈ। ਅੰਦਰੋਂ ਚੈੱਕ ਕਰੋ, ਇੰਟੀਰੀਅਰ ਵਗੈਰਾ, ਸਟੀਅਰਿੰਗ ਵਗੈਰਾ ਔਰ ਟਾਇਰ ਵਗੈਰਾ ਬਾਈ ਸਭ ਕੁਝ ਓਰੀਜਨਲ ਹੈ, ਠੀਕ ਹੈ। ਸੋ ਇਹ ਕਿੰਨਾ ਪਾਸਿੰਗ ਹੈ ਜੀ?
ਇਹਦੀ ਹੈਗੀ ਹੈ ਜੀ 17 ਤੋਂ 32 ਤੱਕ ਪਾਸ ਹੈ ਜੀ।
ਔਰ ਇਹ ਕਿੰਨਾ ਕਿਲੋਮੀਟਰ ਚੱਲੀ ਹੋਈ ਆ?
ਇਹ ਚੱਲੀ ਹੋਈ ਹੈ ਜੀ 97,000 ਜੈਨੂਅਨ।
97,000 ਕਿਲੋਮੀਟਰ ਚੱਲੀ ਹੋਈ ਆ ਬਾਈ। ਇਹਦਾ ਕੀ ਪ੍ਰਾਈਸ ਹੈ ਜੀ?
4,05,000 ਰੁਪਏ ਆਪਾਂ ਫਿਕਸ ਰੇਟ ਦੇ ਦਾਂਗੇ ਜੀ।
4,05,000 ਚ ਤੁਸੀਂ ਆ swift ਗੱਡੀ ਲੈ ਕੇ ਜਾ ਸਕਦੇ ਹੋ ਬਾਈ, 2017 ਮਾਡਲ।
17 ਮਾਡਲ ਜੀ।
ਔਰ ਆਹ swift ਗੱਡੀ ਖੜੀ ਆ ਡਿਜ਼ਾਇਰ ਬਾਈ, ਇਹ ਕਿੰਨਾ ਮਾਡਲ ਹੈ ਜੀ?
ਇਹ 12 ਮਾਡਲ ਹੈ ਜੀ, 65,000 ਕਿਲੋਮੀਟਰ ਚੱਲੀ ਹੋਈ ਹੈ ਜੈਨੂਅਨ।
ਹਾਂਜੀ, ਠੀਕ ਹੈ ਜੀ। ਤੇ ਇਹ ਪਾਸਿੰਗ
ਪਾਸਿੰਗ ਇਹਦੀ ਹੈਗੀ ਜੀ 27 ਤੱਕ।
ਆ ਵੀ ਦਿਖਾ ਦੇ ਬਾਈ, ਅੰਦਰੋਂ ਬੜੀ ਸੋਹਣੀ ਕੰਡੀਸ਼ਨ ਆ ਬਾਈ, ਆਹ ਦੇਖ ਸਕਦੇ ਹੋ ਅੰਦਰੋਂ। ਔਰ ਇਹਦਾ ਕੀ ਮੰਗਦੇ ਹੋ ਜੀ?
ਇਹ ਆਪਾਂ ਦੇ ਦਾਂਗੇ 2,70,000 ਰੁਪਏ ਦੀ।
2,70,000 ਚ ਤੁਹਾਨੂੰ swift Dzire ਮਿਲ ਜੂਗੀ ਬਾਈ, ਦੇਖ ਸਕਦੇ ਹੋ। ਇਹ ਕਿੰਨਾ ਕਿਲੋਮੀਟਰ ਚੱਲੀ ਹੋਈ ਆ?
ਇਹ 65,000 ਚੱਲੀ ਹੋਈ ਹੈ ਜੀ।
65,000 ਕਿਲੋਮੀਟਰ, ਠੀਕ ਹੈ ਜੀ। ਖੜੀ ਇੱਕ ਗ੍ਰੇ ਕਲਰ ਦੀ swift ਗੱਡੀ, ਦੇਖ ਸਕਦੇ ਹੋ ਬਾਈ। ਇਹ ਕਿੰਨਾ ਮਾਡਲ ਹੈ ਵੀਰ ਜੀ?
ਇਹ 12 ਮਾਡਲ ਹੈ ਜੀ।
12 ਮਾਡਲ ਆ ਬਾਈ। ਅੰਦਰੋਂ ਚੰਗੀ ਤਰ੍ਹਾਂ ਦਿਖਾ ਦੇ ਮਾੜਾ ਜਿਹਾ, ਇੰਟੀਰੀਅਰ ਵਗੈਰਾ ਸਾਰਾ ਓਰੀਜਨਲ ਹੈ ਇਹਦਾ?
ਹਾਂ ਜੀ ਹਾਂ।
ਲੈ ਵੀ ਇਹ ਕਿੰਨੀ ਪਾਸਿੰਗ ਹੈ?
ਇਹਦੀ ਹੈਗੀ ਹੈ ਜੀ 27 ਤੱਕ।
ਔਰ ਇਹ ਕਿੰਨੇ ਤੱਕ ਦੇ ਦੋਗੇ?
ਇਹ ਆਪਾਂ ਤੁਹਾਨੂੰ 2,40,000 ਰੁਪਏ ਦੀ ਦੇ ਦਾਂਗੇ।
2,40,000 ਰੁਪਏ ਦੀ ਆ ਦੇਖ ਸਕਦੇ ਹੋ ਵੀ swift ਗੱਡੀ ਖੜੀ ਆ। ਔਰ ਇੱਧਰ ਵਾਈਟ ਕਲਰ ਦੀ ਇੱਕ swift ਗੱਡੀ ਹੋਰ ਖੜੀ ਆ। ਇਹ ਕਿੰਨਾ ਮਾਡਲ ਹੈ ਜੀ?
ਇਹ 13 ਮਾਡਲ ਹੈ ਜੀ।
2013 ਮਾਡਲ ਆ। ਇਹ ਕਿੰਨਾ ਚੱਲੀ ਹੋਈ ਹੈ ਜੀ?
ਹਾਂਜੀ, ਇਹ 82,000 ਚੱਲੀ ਹੋਈ ਹੈ ਜੀ।
82,000 ਕਿਲੋਮੀਟਰ ਚੱਲੀ ਹੋਈ ਹੈ ਬਾਈ। ਇੱਕ ਵਾਰੀ ਅੰਦਰੋਂ ਦਿਖਾ ਦੇ, ਇਹਦੀ ਵੀ ਕੰਡੀਸ਼ਨ ਮੈਨੂੰ ਬਹੁਤ ਸੋਹਣੀ ਲੱਗ ਰਹੀ ਆ ਬਾਈ। ਆਹ ਦੇਖ ਸਕਦੇ ਹੋ, ਅੰਦਰੋਂ ਸਾਰਾ ਕੁਝ ਓਰੀਜਨਲ ਹੈ। ਤੇ ਇਹਦਾ ਕੀ ਮੰਗਦੇ ਹੋ ਜੀ?
ਇਹਦੇ ਆਪਾਂ 2,70,000 ਦੀ ਦੇ ਦਾਂਗੇ।
2 ਲੱਖ ਸਿਰਫ 70,000 ਰੁਪਏ ਤੁਹਾਨੂੰ ਆਹ ਗੱਡੀ swift ਮਿਲ ਜੂਗੀ। ਔਰ ਇਹਦੇ ਨਾਲ ਹੀ ਖੜੀ ਹੈ ਇੱਕ swift ਗੱਡੀ ਡਿਜ਼ਾਇਰ, ਨਹੀਂ ਕੱਲੀ swift ਹੈ। ਸੋ ਇਹ swift ਦਾ ਕਿੰਨਾ ਮਾਡਲ ਹੈ ਜੀ?
ਇਹ 17 ਮਾਡਲ ਹੈ ਜੀ, 12ਵੇਂ ਮਹੀਨੇ ਦੀ।
2017 ਮਾਡਲ, 12ਵਾਂ ਮਹੀਨਾ ਬਾਈ। ਅੰਦਰੋਂ ਚੈੱਕ ਕਰੋ, ਇੰਟੀਰੀਅਰ ਵਗੈਰਾ, ਸਟੀਅਰਿੰਗ ਵਗੈਰਾ ਔਰ ਟਾਇਰ ਵਗੈਰਾ ਬਾਈ ਸਭ ਕੁਝ ਓਰੀਜਨਲ ਹੈ, ਠੀਕ ਹੈ। ਸੋ ਇਹ ਕਿੰਨਾ ਪਾਸਿੰਗ ਹੈ ਜੀ?
ਇਹਦੀ ਹੈਗੀ ਹੈ ਜੀ 17 ਤੋਂ 32 ਤੱਕ ਪਾਸ ਹੈ ਜੀ।
ਔਰ ਇਹ ਕਿੰਨਾ ਕਿਲੋਮੀਟਰ ਚੱਲੀ ਹੋਈ ਆ?
ਇਹ ਚੱਲੀ ਹੋਈ ਹੈ ਜੀ 97,000 ਜੈਨੂਅਨ।
97,000 ਕਿਲੋਮੀਟਰ ਚੱਲੀ ਹੋਈ ਆ ਬਾਈ। ਇਹਦਾ ਕੀ ਪ੍ਰਾਈਸ ਹੈ ਜੀ?
4,05,000 ਰੁਪਏ ਆਪਾਂ ਫਿਕਸ ਰੇਟ ਦੇ ਦਾਂਗੇ ਜੀ।
4,05,000 ਚ ਤੁਸੀਂ ਆ swift ਗੱਡੀ ਲੈ ਕੇ ਜਾ ਸਕਦੇ ਹੋ ਬਾਈ, 2017 ਮਾਡਲ।
17 ਮਾਡਲ ਜੀ।
ਔਰ ਆਹ swift ਗੱਡੀ ਖੜੀ ਆ ਡਿਜ਼ਾਇਰ ਬਾਈ, ਇਹ ਕਿੰਨਾ ਮਾਡਲ ਹੈ ਜੀ?
ਇਹ 12 ਮਾਡਲ ਹੈ ਜੀ, 65,000 ਕਿਲੋਮੀਟਰ ਚੱਲੀ ਹੋਈ ਹੈ ਜੈਨੂਅਨ।
ਹਾਂਜੀ, ਠੀਕ ਹੈ ਜੀ।
ਤੇ ਇਹ ਪਾਸਿੰਗ
ਪਾਸਿੰਗ ਇਹਦੀ ਹੈਗੀ ਜੀ 27 ਤੱਕ।
ਆ ਵੀ ਦਿਖਾ ਦੇ ਬਾਈ ਅੰਦਰੋਂ, ਬੜੀ ਸੋਹਣੀ ਕੰਡੀਸ਼ਨ ਆ ਬਾਈ, ਆਹ ਦੇਖ ਸਕਦੇ ਹੋ ਅੰਦਰੋਂ। ਔਰ ਇਹਦਾ ਕੀ ਮੰਗਦੇ ਹੋ ਜੀ?
ਇਹ ਆਪਾਂ ਦੇ ਦਾਂਗੇ 2,70,000 ਰੁਪਏ ਦੀ।
2,70,000 ਚ ਤੁਹਾਨੂੰ swift Dzire ਮਿਲ ਜੂਗੀ ਬਾਈ, ਦੇਖ ਸਕਦੇ ਹੋ। ਇਹ ਕਿੰਨਾ ਕਿਲੋਮੀਟਰ ਚੱਲੀ ਹੋਈ ਆ?
ਇਹ 65,000 ਚੱਲੀ ਹੋਈ ਹੈ ਜੀ।
65,000 ਕਿਲੋਮੀਟਰ, ਠੀਕ ਹੈ ਜੀ। ਸੋ ਲਓ ਜੀ, ਤੁਸੀਂ ਗੱਡੀਆਂ ਦੀ ਨਿਗਾਹ ਮਾਰੀ ਹੋਊਗੀ ਸਾਰੀਆਂ ਗੱਡੀਆਂ ਦੀ। ਆਪਾਂ ਖੜੇ ਆ ਇਸ ਟਾਈਮ ਸਮਾਣਾ ਸ਼ਹਿਰ 'ਚ। ਲੋਕੇਸ਼ਨ ਦੱਸ ਦਿਓ ਸਮਾਣਾ 'ਚ ਕਿੱਥੇ ਕੁ ਪੈਂਦੀ ਹੈ?
ਇਹ ਪਾਤੜਾਂ ਰੋਡ ਹੈ ਜੀ, ਨੀਅਰ ਕਿਸਾਨ ਪੈਲਸ, HP ਦਾ ਪੰਪ ਨਾਲ ਹੈ ਜੀ, ਚੜ੍ਹਦੀ ਕਲਾ ਰਾਈਟ।
ਹਾਂਜੀ, ਠੀਕ ਹੈ, ਠੀਕ ਹੈ ਜੀ। ਇਧਰ ਹਰਿਆਣੇ ਦਾ ਪੰਪ ਆ ਵੀ, ਪੈਟਰੋਲ ਪੰਪ ਦੇਖ ਸਕਦੇ ਹੋ, ਠੀਕ ਹੈ, ਠੀਕ ਹੈ ਜੀ।
ਕੋਰਟ ਕੰਪਲੈਕਸ ਹੈ ਸਾਡੇ।
ਹਾਂਜੀ,
ਇੱਥੇ ਬਾਈ ਬਾਕੀ ਤੁਸੀਂ ਆਹ ਨੰਬਰ ਦਿੱਤਾ ਹੋਇਆ, ਸਾਰੀ ਡਿਟੇਲ ਆਪਾਂ ਉੱਪਰ ਮੈਂਸ਼ਨ ਕਰ ਦਾਂਗੇ ਬਾਈਆਂ ਦੀ। ਕਿਸੇ ਨੇ ਵੀ ਕੋਈ ਸਸਤੀ ਗੱਡੀ ਲੈਣੀ ਆ ਘਰ ਵਾਸਤੇ ਜਾਂ ਜਿਵੇਂ ਵੀ ਲੈਣੀ ਆ, ਬਾਈ ਨਾਲ ਕੰਟੈਕਟ ਕਰ ਸਕਦੇ ਹੋ, ਠੀਕ ਹੈ। ਵੀਡੀਓ ਕਿਵੇਂ ਲੱਗੀ? ਅਗਰ ਕੋਈ ਵੀਡੀਓ ਸ਼ੇਅਰ ਕਰਕੇ ਆਉਂਦਾ, ਉਹਦੇ ਲਈ ਕੀ ਮਾਨਤਾਨ ਕਰੋਗੇ ਜੀ?
ਉਹਦੇ ਲਈ ਆਪਾਂ ਸਪੈਸ਼ਲ ਡਿਸਕਾਊਂਟ ਵੀ ਦੇਵਾਂਗੇ ਜੀ।
ਠੀਕ ਹੈ ਜੀ ਬਾਈ, ਵੀਡੀਓ ਸ਼ੇਅਰ ਕਰਕੇ ਆਉਂਗੇ, ਬਾਈ ਨੂੰ ਦੱਸੋਗੇ ਤੁਹਾਡੀ ਵੀਡੀਓ ਦੇਖ ਕੇ ਆਇਆ, ਤੁਹਾਡਾ ਬਿਲਕੁਲ ਡਿਸਕਾਊਂਟ ਕਰਨਗੇ ਵੱਧ ਤੋਂ ਵੱਧ ਜਿੰਨਾ ਇਹ ਕਰ ਸਕਦੇ ਨੇ, ਠੀਕ ਹੈ। ਸੋ ਵੀਡੀਓ ਕਿਵੇਂ ਲੱਗੀ ਜਰੂਰ ਦੱਸੋ ਕਮੈਂਟ ਕਰਕੇ। ਹੁਣ ਮਿਲਾਂਗੇ ਅਗਲੀ ਵੀਡੀਓ, ਉਦੋਂ ਤੱਕ ਬਾਏ ਬਾਏ।